ਸੀਗੇ, ਕੀ ਹਾਲਾਤ ਸੀ?
ਹਾਂਜੀ, ਕੱਲ ਬਹੁਤ ਮਾੜੇ ਹਾਲਾਤ ਸੀਗੇ।
ਤੁਸੀਂ ਆਪਣੇ ਅੱਖੀਂ ਜੋ ਦੇਖੇ ਆ, ਲਗਾਤਾਰ ਸਮੋਕ ਬੰਬ ਸਿੱਟ ਰਹੇ ਸੀ, ਧਮਾਕੇ ਹੋ ਰਹੇ ਸੀਗੇ, ਪਰ ਇਹ ਹਾਲਾਤ
ਹਾਂ, ਹੋਰ
ਕੱਲ ਵਾਲਾ ਅਸਰ ਅੱਜ ਤੱਕ ਆ। ਤੁਸੀਂ ਇਹ ਸੋਚੋ, ਸਾਤੋਂ ਖੜ ਨਹੀਂ ਹੋ ਰਿਹਾ, ਗਲਾ ਘੁੱਟਿਆ ਜਾ ਰਿਹਾ। ਜਾਂ ਸਾਡੇ ਕੋਲ ਬੰਬ ਨੇ, ਬੰਬ ਤਾਂ ਇਹ ਲਈ ਖੜੇ ਨੇ। ਸਾਡੇ ਕੋਲ ਤਾਂ ਰਾਸ਼ਨ ਪਾਣੀ ਹੈ ਸਾਡੇ ਕੋਲ ਤਾਂ।
ਆਪਦੇ ਹੱਕਾਂ ਦੀ ਵਾਸਤੇ ਜਾ ਰਹੇ ਹਾਂ, ਮਨਾ ਕੇ ਛੱਡਾਂਗੇ ਜੀ, ਤਾਂ ਗੱਲ ਨਹੀਂ ਕੁਛ ਨਹੀਂ।
ਆ ਤਾਂ ਲਈਆਂ ਜਾਣਗੀਆਂ, ਮਨਾ ਕੇ ਹੀ ਜਾਵਾਂਗੇ। ਹੁਣ ਤਾਂ ਹੁਣ ਪਿੱਛੇ ਮੁੜਨ ਵਾਲਾ ਤਾਂ ਕੋਈ ਮਤਲਬ ਹੀ ਨਹੀਂ।
ਹਾਂ, ਹੁਣ ਤਾਂ ਆ ਗਏ।
ਪਿੱਛੇ shambhu border ਤੇ ਮੌਜੂਦ ਆ। ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਡਟੀਆਂ ਹੋਈਆਂ ਨੇ, ਪਰ ਸਾਡੇ ਨਾਲ ਕੁਝ ਮਹਿਲਾਵਾਂ ਜ਼ਰੂਰ ਪਹੁੰਚੀਆਂ ਨੇ। ਮੈਮ, ਤੁਸੀਂ ਸ਼ੰਭੂ ਤੇ ਆਏ ਹੋ, ਹਾਲਾਤ ਤੁਸੀਂ ਆਪ ਦੇਖ ਸਕਦੇ ਹੋ।
ਹਾਂਜੀ ਹਾਂ,
ਮੈਂ ਸਭ ਤੋਂ ਪਹਿਲਾਂ ਤਾਂ ਆਹ ਦੱਸਿਓ ਕਿ ਤੁਸੀਂ ਕਿੱਥੋਂ ਆਏ ਹੋ, ਤੁਸੀਂ ਕੌਣ?
ਅਸੀਂ ਬੀਕੇਯੂ ਪਟੇੜੀ ਕਲਾਂ, ਜ਼ਿਲ੍ਹਾ ਪਟਿਆਲਾ, ਜਥੇਬੰਦੀ ਆ ਸਾਡੀ ਬੀਕੇਯੂ ਪਟੇੜੀ ਕਲਾਂ, ਉੱਥੋਂ ਆਏ ਆ ਜੀ ਅਸੀਂ ਪਟਿਆਲੇ ਤੋਂ।
ਅੱਛਾ ਜੀ। ਹੂੰ ਹੂੰ ਹੁਣ ਤੁਸੀਂ ਹੁਣ ਤੁਸੀਂ ਐਨ ਗਰਾਊਂਡ ਜ਼ੀਰੋ ਤੇ ਖੜੋਤੇ ਹੋ, ਤੁਹਾਡੇ ਸਾਹਮਣੇ ਪੈਰਾਮਿਲਟਰੀ ਫੋਰਸਸ ਨੇ। ਤੁਹਾਨੂੰ ਦੂਜੀ ਗੱਲ, ਤੁਹਾਨੂੰ ਇੱਥੇ ਕੋਈ ਸਾਹ ਲੈਣ ਤੋਂ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਹਾਂ, ਆ ਰਹੀ ਹੈ,
ਆ ਰਹੀ ਹੈ ਨਾ? ਇਹ ਸਾਰਾ ਕੁਝ
ਖੜ ਨਹੀਂ ਹੋ ਰਿਹਾ, ਇੰਨੀ ਸਮੈਲ ਆ ਰਹੀ ਹੈ ਨਾ,
ਚੜ ਰਿਹਾ ਹੈ
ਹੂੰ ਹੂੰ
ਸਾਹ ਘੁੱਟ ਰਿਹਾ। ਦੇਖੋ,
ਨਾ, ਉਵੇਂ ਚੜ ਰਿਹਾ ਹੈ।
ਹੂੰ ਤੁਸੀਂ ਤੁਸੀਂ ਉਹ ਹਰ ਇੱਕ ਚੀਜ਼ ਦੇਖੀ ਹੈ ਜੋ ਕੁਝ ਇੱਥੇ ਵਾਪਰਿਆ ਆ, ਪੂਰੇ ਹੀ ਸੀਗੇ।
ਕੱਲ ਸਾਰਾ ਕੁਝ ਇੱਥੇ, ਕੱਲ ਵੀ ਇੱਥੇ ਸੀ।
ਕੀ ਹਾਲਾਤ ਸੀ?
ਹਾਂਜੀ, ਕੱਲ ਬਹੁਤ ਮਾੜੇ ਹਾਲਾਤ ਸੀਗੇ।
ਤੁਸੀਂ ਆਪਣੇ ਅੱਖੀਂ ਜੋ ਦੇਖੇ ਆ, ਲਗਾਤਾਰ ਸਮੋਕ ਬੰਬ ਸਿੱਟ ਰਹੇ ਸੀ, ਧਮਾਕੇ ਹੋ ਰਹੇ ਸੀਗੇ, ਪਰ ਇਹ ਹਾਲਾਤ
ਹਾਂ, ਹੋਰ
ਕੱਲ ਵਾਲਾ ਅਸਰ ਅੱਜ ਤੱਕ ਆ। ਤੁਸੀਂ ਇਹ ਸੋਚੋ, ਸਾਤੋਂ ਖੜ ਨਹੀਂ ਹੋ ਰਿਹਾ, ਗਲਾ ਘੁੱਟਿਆ ਜਾ ਰਿਹਾ ਹੈਗਾ। ਇੰਨਾ ਮਾੜਾ ਹਾਲ ਕੀਤਾ ਇਹਨਾਂ ਨੇ।
ਜੇ ਜ਼ਿਆਦਾ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ, ਫੇਰ ਦੇਖ ਲਓ ਵੀ ਉਰੇ ਕਿਵੇਂ ਖੜਨਾ ਮੁਸ਼ਕਲ ਹੋ ਜਾਂਦਾ।
ਕਿੰਨਾ
ਇਹ ਅੰਨੀ ਬੋਲੀ ਸਰਕਾਰ ਨੂੰ ਐ ਨਹੀਂ ਪਤਾ ਵੀ ਇਹ ਪ- ਕਿਹੜਾ ਉਹ ਨੇ ਕਿਸਾਨ ਨੇ ਆਪਣੀਆਂ ਹੱਕਾਂ ਹੱਕਾਂ ਨੂੰ ਲੈ
ਅੱਤਵਾਦੀ ਥੋੜੀ ਨੇ। ਇਹਨਾਂ ਨੂੰ ਪੁੱਛੋ, ਟਰਾਲੀਆਂ ਤੇ ਸਾਡੇ ਕੋਲ ਅਸਲਾ ਜਾਂ ਸਾਡੇ ਕੋਲ ਬੰਬ ਨੇ? ਬੰਬ ਤਾਂ ਇਹ ਲਈ ਖੜੇ ਨੇ। ਸਾਡੇ ਕੋਲ ਤਾਂ ਰਾਸ਼ਨ ਪਾਣੀ ਹੈ ਸਾਡੇ ਕੋਲ ਤਾਂ।
ਆਪਦੇ ਹੱਕਾਂ ਦੀ ਵਾਸਤੇ ਜਾ ਰਹੇ ਹਾਂ। ਜੇ ਆਪਦਾ ਅਧਿਕਾਰ ਨਹੀਂ ਮਿਲੂਗਾ, ਫਿਰ ਅ, ਜ਼ਿੰਦਗੀ 'ਚ ਆਉਣ ਦਾ ਉਰੇ ਫਾਇਦਾ ਕੀ ਹੈ? ਤੇ ਸਰਕਾਰ ਸੁੱਤੀ ਪਈ ਨੂੰ ਜਗਾ ਰਹੇ ਹਾਂ ਵੀ ਐਮਐਸਪੀ ਦਿਓ ਔਰ ਜਿਹੜੀ ਗ੍ਰਾਂਟ ਅ, ਬਣਦੀਆਂ ਮੰਗਾਂ ਨੇ ਕਿਸਾਨਾਂ ਦੀਆਂ ਪੂਰੀਆਂ ਕਰਨ। ਕਰਜ਼ਾ ਮਾਫੀਆ ਅਮੀਰ ਲੋਕਾਂ ਦੇ ਕਰਦੇ ਨੇ, ਬੜੇ ਬੜੇ ਢਾਲੇ ਉਹਨਾਂ ਦੇ ਫਾਰਮ ਵਾਲਿਆਂ ਦੇ ਕਰ ਦਿੰਦੇ। ਕਿਉਂ ਜ਼ਮੀ ਅ, ਜ਼ਿਮੀਂਦਾਰਾਂ ਸਿਰ ਕਿੰਨਾ ਕੁ ਕਰਜ਼ਾ, ਉਹਨਾਂ ਨਾਲੋਂ ਵੱਧ ਕਰਜ਼ਾ ਕਰਨ ਨੂੰ ਤਾਂ ਇਹ ਕਰ ਸਕਦੇ ਨੇ, ਪਰ ਇਹਨਾਂ ਦੀ ਨੀਤ ਖੋਟੀ ਹੈ, ਨੀਤ 'ਚ ਫਰਕ ਹੈ ਤੇ ਇਸ ਕਰਕੇ ਇਹ ਉਹ ਚੀਜ਼ ਛਾਉਣਾ ਨਹੀਂ ਚਾਹੁੰਦੇ। ਇਹ ਕਹਿੰਦੇ ਨੇ ਵੀ ਸਾਡੇ ਵਰਗਾ ਗੁੰਡਾ ਰਾਜ ਇਹ ਏਡੀ ਚੱਲਦਾ ਰੱਖਣ।
ਅੱਛਾ, ਤੁਹਾਨੂੰ ਲੱਗਦਾ ਕਿ ਇਹ ਕਿਸਾਨ ਅੰਦੋਲਨ ਜਿਹੜਾ ਹੁਣ ਦੂਜੀ ਵਾਰ ਸ਼ੁਰੂ ਹੋਇਆ, ਇਹਦੇ ਵਿੱਚ ਕਿਤੇ ਨਾ ਕਿਤੇ ਮੰਗਾਂ ਮੰਨੀਆਂ ਜਾਣਗੀਆਂ, ਮੰਨ ਲਈਆਂ ਜਾਣਗੀਆਂ, ਮਨਾ ਲਈਆਂ ਜਾਣਗੀਆਂ?
ਹਾਂਜੀ, ਮਨਾ ਤਾਂ ਲਈਆਂ
ਮਨਾ ਲਈਆਂ ਜਾਣਗੀਆਂ?
ਮਨਾ ਕੇ ਛੱਡਾਂਗੇ ਜੀ, ਤਾਂ ਗੱਲ ਨਹੀਂ ਕੁਛ ਨਹੀਂ।
ਜਾਣਗੀਆਂ, ਮਨਾ ਕੇ ਹੀ ਜਾਵਾਂਗੇ। ਹੁਣ ਤਾਂ ਹੁਣ ਪਿੱਛੇ ਮੁੜਨ ਵਾਲਾ ਤਾਂ ਕੋਈ ਮਤਲਬ ਹੀ ਨਹੀਂ।
ਹਾਂ, ਹੁਣ ਤਾਂ ਆ ਗਏ ਸਾਰਾ ਕੁਝ।
ਪਿੱਛੇ ਮੁੜਨ ਦੀ ਤਾਂ ਗੱਲ ਨਹੀਂ ਹੈ, ਪਰ ਇਸ ਤੋਂ ਅੱਗੇ ਜਾਣਾ ਹੀ ਅਜੇ ਔਖਾ ਹੋਇਆ ਪਿਆ।
ਕੋਈ ਗੱਲ ਨਹੀਂ, ਦੇਖੀ ਜਾਊ।
ਕੋਈ ਨਹੀਂ, ਇਹਦਾ ਮਿੰਟੇ ਪੰਜ ਦਾ ਕੰਮ ਆ ਕਿਹੜਾ
ਪੰਜਾਬ ਆਏ ਦਬਦਾ ਨਹੀਂ,
ਹਾਂ
ਉਹਦਾ ਕਹਣਾ ਵਾਹਿਗੁਰੂ ਦੀ ਕਿਰਪਾ ਨਾਲ ਅ, ਕਰੇ ਕੰਮ ਸੱਚੇ ਪਾਤਸ਼ਾਹ।
ਦਵੇ ਕਦੇ ਨਹੀਂ ਨਾ।
ਇਹ ਤਾਂ ਹੁਣ ਚੁੱਕ ਲੈਂਦੇ ਆ ਇਹਨਾਂ ਨੂੰ, ਤਾਂ ਗੱਲ ਕੋਈ ਨਹੀਂ। ਇਹ ਤਾਂ ਇਹ ਤਾਂ ਐ ਆ ਜਾਣਗੇ ਜਿਵੇਂ ਮੂਲੀ ਚ ਨਹੀਂ ਕੱਢ ਦਿੰਦੇ।
ਹਾਂ ਉਹ ਉਹ ਤਾਂ ਕੋਲ ਅਸਲਾ ਲਈ ਫਿਰਦੇ ਆ।
ਫਿਰ ਕੀ ਹੋਗਾ? ਅਸਲਾ ਕੀ ਪਹਿਲਾਂ ਕੀ ਚਲਾਇਆ ਨਹੀਂ? ਵੱਧੋ ਵੱਧ ਮਰ ਜਾਂਗੇ, ਇਹ ਉੱਤੇ ਦੀ ਹੋਰ ਤਾਂ ਕੁਛ ਨਹੀਂ। ਜੇ ਵਾਪਸ ਜਾਂਦੇ ਆ ਤਾਂ ਵੀ ਮਰਦੇ ਆ, ਜੇ ਇਹ ਇਹਨਾਂ ਦੀ ਗੋਲੀ ਖਾਣਾ ਕੋਈ ਐਂ ਤਾਂ ਹੋਊਗਾ ਵੀ ਕਿਸੇ ਕਾਰਨ ਕਰਕੇ ਮਰੇ ਨੇ।
ਸ਼ਹੀਦੀਆਂ ਪਾ ਗਏ।
ਜਿਵੇਂ ਨਾ ਦਸਵੇਂ ਪਾਤਸ਼ਾਹ ਦੀ ਫੌਜ ਵੇਲੇ ਚਾਲੀ ਮੁਕਤਿਆਂ ਦਾ ਆਪਣੇ ਯਾਦ ਆ ਵੀ ਬੀਬੀਆਂ ਨੇ ਕਹਿਤਾ ਜਾਓ ਨਹੀਂ ਚੂੜੀਆਂ ਪਾ ਲਓ। ਸਾਡੀਆਂ ਤਾਂ ਬੀਬੀਆਂ ਵੀ ਨਾਲ ਨੇ, ਬੀਬੀਆਂ ਨੇ ਵੀ ਕੜੇ ਪਾਏ ਹੋਏ ਨੇ, ਚੂੜੀਆਂ ਵਾਲੀਆਂ ਬੀਬੀਆਂ ਨਹੀਂ ਹੈਗੀਆਂ, ਮਾਈ ਭਾਗੋ ਦੇ ਵਾਰਸਾਂ ਨੇ। ਅਸੀਂ ਤਾਂ ਵੀਰ ਜੀ ਨਾਲ ਆ, ਨਾਲ ਹੀ ਰਹਾਂਗੇ। ਇੱਕ ਵਾਰੀ ਜ਼ਿੰਦਗੀ ਚ ਆਉਣਾ, ਇਹੋ ਜਿਹੇ ਆਉਣ ਦਾ ਕੀ ਫਾਇਦਾ ਜੇ ਆਪਾਂ ਨਾ ਹਨਾ ਜ਼ਮੀਰ ਆਪਣੀ ਜ਼ਮੀਰ ਨੂੰ ਆਪਾਂ ਮਤਲਬ ਪਤਾ ਕੀ ਗੱਲ ਹੁੰਦਾ, ਅੰਦਰੋਂ ਹੀ ਇੱਕ ਵਾਈਬ੍ਰੇਸ਼ਨ ਪੈਦਾ ਹੁੰਦੀ ਆ ਵੀ ਸਾਡੇ ਵੀਰਾਂ ਨਾਲ, ਸਾਡੇ ਭਰਾਵਾਂ ਨਾਲ, ਸਾਡੇ ਬਾਪੂਆਂ ਨਾਲ ਇਹ ਕੁਝ ਹੋ ਰਿਹਾ, ਰੋਕ ਨਹੀਂ ਸਕਦੇ ਅਸੀਂ ਆਪਣੇ ਆਪ ਨੂੰ, ਅਸੀਂ ਭੱਜੇ ਆਉਂਦੇ ਆ, ਪਤਾ ਨਹੀਂ ਕਿਉਂ, ਮਹਾਰਾਜ ਦਾ ਹੀ ਕੋਈ।
ਜੇ ਕੋਈ ਲੇਖੇ ਨਾ ਜ- ਜ਼ਿੰਦਗੀ ਲਾਈਏ।
ਠੀਕ ਬਿਲਕੁਲ।
ਸ੍ਰੀ ਅਕਾਲ।
ਤੇ ਹੁਣ ਦੇ ਜੋ ਹਾਲਾਤ ਨੇ, ਮੈਂ ਸਾਫ਼ ਪੁੱਛਣਾ ਚਾਹੁੰਦਾ ਹਾਂ, ਕਿਉਂਕਿ ਅਜੇ ਵੀ ਕੋਈ ਪਤਾ ਨਹੀਂ, ਅਸੀਂ ਉੱਤੇ ਉਰੇ ਖੜੋਤੇ ਆ, ਤੁਸੀਂ ਉਰੇ ਖੜੋਤੇ ਹੋ, ਕਦੀ ਵੀ ਕੋਈ ਗੋਲਾ ਆ ਸਕਦਾ ਹੈ, ਸਮੋਕ ਬੰਬ ਦਾ ਡਰ ਡੁਰ
ਉਹਨਾਂ ਦਾ ਕੋਈ ਪਤਾ ਨਹੀਂ ਜੀ,
ਨਹੀਂ, ਉਹਨਾਂ ਦਾ ਕੋਈ ਪਤਾ ਨਹੀਂ ਵੀਰ ਜੀ, ਕਰ ਵੀ
ਨਹੀਂ ਲੱਗਦਾ?
ਉਹਨਾਂ ਦਾ ਕੀ ਪਤਾ ਕਦ ਕਿੱਧਰੋਂ ਕੀ ਸਿੱਟ ਦੇਣ ਔਰ ਉਹ ਹੋ ਜੇ ਉਹ ਵਾਹਿਗੁਰੂ ਦੇ ਹੱਥ।
ਸਕਦੇ ਨੇ, ਪਰ ਚਲੋ ਜੋ ਕਰਨਗੇ ਫਿਰ ਦੇਖੀ ਜਾਊਗਾ ਨਾ, ਪਿੱਛੇ ਤਾਂ ਮੁੜਨ ਦਾ ਹੁਣ ਕੋਈ ਮਤਲਬ ਰਿਹਾ।
ਤੇ ਮਾਤਾ ਜੀ, ਉਰੇ ਖੜੋਤੇ ਹੋ, ਕਦੇ ਵੀ ਕੁਝ ਵੀ ਹੋ ਸਕਦਾ ਕਹਿੰਦੇ, ਡਰ ਡੁਰ ਤਾਂ ਨਹੀਂ ਲੱਗਦਾ?
ਨਹੀਂ, ਸਾਨੂੰ ਕੋਈ ਡਰ ਨਹੀਂ ਲੱਗਦਾ ਹੈਗਾ। ਅਸੀਂ ਨਾਲ ਆ, ਆਪਣੇ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਜੀ।
ਵਾਹ ਜੀ ਵਾਹ। ਤੇ ਬਿਲਕੁਲ ਸਾਫ਼ ਕਹਿਣਾ ਆ ਕਿ ਵੀਰਾਂ ਦੇ ਨਾਲ ਹੈ ਤੇ ਉਹਨਾਂ ਨਾਲ ਖੜੇ ਰਵਾਂਗੇ। ਔਰ ਕਿਸਾਨ ਅੰਦੋਲਨ ਜਿਹੜਾ ਆ ਉਹ ਤੀਸਰੇ ਦਿਨ ਤੇ ਪਹੁੰਚ ਚੁੱਕਿਆ ਹੈ। ਫਿਲਹਾਲ ਜਿੱਥੇ ਖੜੋਤੇ ਆ ਉਹ ਜਮਾ ਹਰਿਆਣਾ ਦੇ ਨਜ਼ਦੀਕ ਹੈ, ਪੈਰਾਮਿਲਟਰੀ ਫੋਰਸਿਸ ਦੇ ਨਜ਼ਦੀਕ ਹੈ, ਔਰ ਇੱਥੇ ਸਾਹ ਲੈਣਾ ਔਖਾ ਆ, ਇੱਥੇ ਖੜੋਣਾ ਔਖਾ ਆ। ਇੱਥੇ ਉਹਨਾਂ ਸਮੋਕ ਬੰਬਸ ਦਾ ਸਿੱਧਾ ਅਸਰ ਸਾਫ਼ ਪ੍ਰਤੀਤ ਹੁੰਦਾ ਜਿਹੜੇ ਕੱਲ ਤੱਕ, ਅੱਜ ਰਾਤ ਤੱਕ, ਸਵੇਰ ਤੱਕ ਚੱਲਦੇ ਰਹੇ ਨੇ। ਉਹ ਸਾਰੇ ਹਾਲਾਤ ਜਿਹੜੇ ਨੇ ਉਹ ਕੈਮਰਿਆਂ 'ਚ ਕੈਦ ਹੋਏ ਨੇ। ਪਰ ਫਿਲਹਾਲ ਮਹਿਲਾਵਾਂ ਵੀ ਕਿਸਾਨਾਂ ਦੇ ਨਾਲ ਹਿੱਕ ਨਾਲ ਹਿੱਕ ਡਾਹ ਕੇ ਬੈਠੀਆਂ ਨੇ। ਜੋ ਵੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।
Subscribe to One India channel and never miss an update.